ਤੁਸੀਂ ਕਦੀ ਨੋਟ ਕਰੋ, ਅੱਤ ਦੇ ਕਲੇਸ਼ ਚੋਂ ਆਏ ਹੋਵੋ, ਅੱਤ ਦੀ ਦੁਖਦਾਈ ਸਮੇਂ ਚੋਂ ਆਏ ਹੋਵੋ, ਪਰ ਜਦੋਂ ਦਰਬਾਰ ਸਾਹਿਬ ਕੀਰਤਨ ਸੁਣਨ ਬਹਿ ਜਾਓ ਜਾਂ ਕੀਰਤਨ 'ਚ ਬਹਿ ਜਾਓ, ਓਨਾ ਚਿਰ ਜਿਵੇਂ ਕਹਿੰਦੇ ਨਾ ਵੀ ਸ਼ਾਂਤੀ ਮਿਲ ਜਾਂਦੀ ਏ। ਇੱਕ ਗੁਰਬਾਣੀ ਦੀ ਤਾਸੀਰ ਹੈ ਵੀ ਬੰਦਾ ਆਪਣੇ ਮਨ ਦਾ ਗੁਬਾਰ ਗੁਰੂ ਨਾਲ ਕੱਢਦਾ, ਜਦੋਂ ਬਾਣੀ ਬੋਲਦਾ ਤੇ ਗੱਲਾਂ ਕਰਦਾ। ਆਖੋ ਸਾਰਾ ਗੱਲਾਂ ਕਰਦਾ। ਮੈਂ ਇੱਕ ਦੋ ਮਿਸਾਲਾਂ ਦੇਣਾ ਜੀ। ਹੁਣ ਤੁਸੀਂ ਇਹ ਸ਼ਬਦ ਪੜ੍ਹ ਰਹੇ ਹੋ ਜਾਂ ਸੁਣ ਰਹੇ ਹੋ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ, ਮਿਲ ਮੇਰੇ
ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ।
ਮੈਂ ਨੈਣੀ ਨੀਂਦ ਨਾ ਆਵੇ ਜੀਓ, ਆਵੇ ਅੰਨ ਪਾਣੀ, ਪਾਣੀ ਅੰਨ ਨਾ ਭਾਵੇ,
ਮਰੀਏ ਆਵੇ, ਬਿਨ ਬਿਨ ਕਿਉ ਸੁਖ ਪਾਈਏ।
ਗੁਰ ਆਗੇ
ਕਰੋ ਬੇਨਤੀ
ਜੇ ਗੁਰ
ਭਾਵੇ।
ਤੁਹਾਨੂੰ ਇੰਜ ਲੱਗੇਗਾ ਜਿਵੇਂ ਗੱਲਾਂ ਕਰ ਰਹੇ ਹਾਂ। ਗੁਰ ਆਗੇ
ਕਰੋ ਬੇਨਤੀ
ਜੇ ਗੁਰ
ਭਾਵੇ,
ਜਿਉ ਮਿਲੇ ਤਿਵੇਂ ਮਿਲਾਈਏ। ਤੁਸੀਂ ਲੱਖ ਯਤਨ ਕੀਤਾ, 7 ਵਜੇ ਤੋਂ ਪਹਿਲੇ ਜਾਗ ਹੀ ਨਹੀਂ ਖੁੱਲਦੀ। ਜਦੋਂ ਕੀਰਤਨ 'ਚ ਬੈਠੇ ਫਿਰ ਗੱਲਾਂ ਕਰ ਸਕਦੇ ਹੋ। ਡੋਰੀ ਤੇਰੇ ਹੱਥ ਏ, ਜਿਉਂ ਮਿਲੇ ਤਿਵੇਂ ਮਿਲਾਈਏ, ਮੇਰਾ ਅੰਮ੍ਰਿਤ ਵੇਲਾ ਮੇਲ ਦੇ। ਆਖੋ ਸਤਨਾਮ। ਅਲੱਗ ਅਲੱਗ ਦੁੱਖ ਨੇ, ਜਿਉਂ ਮਿਲੇ ਤਿਵੇਂ
ਮਿਲਾਈਏ,
ਆਪੇ
ਲਏ ਸੁਖ ਦਾਤਾ ਆਪ ਮਿਲਿਆ ਘਰ ਆਏ।
ਨਾਨਕ ਕਾਮਣ ਸਦਾ
ਸੁਹਾਗਣ
ਨਾ ਫਿਰ ਮਰੇ
ਨਾ ਜਾਏ।
ਮਿਲ ਮੇਰੇ ਪ੍ਰੀਤਮਾ
ਜੀਉ ਤੁਧ ਬਿਨ ਖਰੀ ਨਿਮਾਣੀ, ਮਿਲ ਮੇਰੇ ਪ੍ਰੀਤਮਾ ਤੁਧ ਬਿਨ ਖਰੀ ਨਿਮਾਣੀ।
ਇਹ ਕਿਤੇ ਹੋਰ ਨਹੀਂ ਹੈ ਚੀਜ਼। ਇਹ 11ਵੀਂ ਵਡਿਆਈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ। ਸਾਰੇ ਗ੍ਰੰਥ ਧੰਨ ਨੇ, ਰੱਬ ਦੀ ਗੱਲ ਕਰਦੇ ਆ, ਪਰ ਇਹ ਬਾਣੀ ਦੀ ਵਿਸ਼ੇਸ਼ਤਾ ਇਸ ਢੰਗ ਨਾਲ ਉਚਾਰੀ ਹੈ ਕਿ ਰੱਬ ਨਾਲ ਗੱਲਾਂ ਕਰ ਸਕਦੇ ਹੋ। ਆਖੋ Satnam. ਗੱਲਾਂ। ਹੁਣ ਮੈਂ ਇੱਕ ਦੋ ਦਲੀਲਾਂ ਹੀ ਦੇ ਰਿਹਾ ਬਸ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਈ। ਇਹ ਗੱਲਾਂ ਨਹੀਂ ਓਏ। ਮੇਰੇ ਸਤਿਗੁਰਾ ਮੈਂ ਤੁਝ ਬਿਨ
ਹਮ ਮੂਰਖ ਮੁਗਧ
ਸਰਣਾਗਤੀ,
ਹਮ ਮੂਰਖ ਮੁਗਧ
ਸਰਣਾਗਤੀ, ਹਰ ਕਿਰਪਾ ਮੇਲੇ, ਹਰ ਕਿਰਪਾ ਮੇਲੇ ਮੇਰੇ ਸਤ ਮੈਂ ਤੁਝ ਬਿਨ ਅਵਰ ਮੇਰੇ ਸਤ
ਮੈਂ ਤੁਝ ਬਿਨ
ਮੈਂ ਤੁਝ ਬਿਨ ਅਵਰ, ਤੁਝ ਬਿਨ ਅਵਰ ਨਾ ਕੋਈ। ਇਸ ਢੰਗ ਨਾਲ ਉਚਾਰੀ। ਸਿਰਫ ਦੋ ਤਿੰਨ ਦਲੀਲਾਂ ਹੈ।
ਰੱਬ ਨਾਲ ਗੱਲਾਂ ਕਰਾਉਂਦੀ ਹੈ, ਗੁਰੂ ਨਾਲ ਗੱਲਾਂ। ਹੁਣ ਇਹ ਪੰਕਤੀ ਮੰਨ ਲਓ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਚਰਨ
ਕਮਲ ਤੇਰੇ ਧੋਏ ਧੋਏ ਪੀਵਾਂ।
ਤੁਹਾਨੂੰ ਇੰਜ ਲੱਗੇਗਾ ਪੜਨ ਵੇਲੇ ਵੀ ਮੈਂ ਗੁਰੂ ਗੋਬਿੰਦ ਸਿੰਘ ਕੋਲੋਂ ਮੰਗਦੀ ਪਈ ਗੱਲਾਂ ਦੀਆਂ। ਚਰਨ ਕਮਲ ਤੇਰੇ ਧੋਏ ਚਰਨ ਕਮਲ
ਧੋਏ ਪੀਵਾਂ, ਤੇਰੇ ਧੋਏ ਧੋਏ ਪੀਵਾਂ।
ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ
ਦਿਆਲਾ,
ਮੇਰੇ ਸਤਿਗੁਰ
ਦੀਨ ਦਿਆਲਾ, ਸਤਿਗੁਰ ਦੀਨ ਦਿਆਲਾ।
ਸਿਮਰ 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 ਨਾਮ ਜੀਵਾ, ਸਿਮਰ ਸਿਮਰ
ਸਿਮਰ ਨਾਮ ਜੀਵਾ।
ਤਨ ਮਨ ਭਏ ਨਿਹਾਲਾ, ਤਨ ਮਨ ਭਏ ਚਰਨ ਕਮਲ ਤੇਰੇ ਧੋਏ ਧੋਏ, ਚਰਨ ਕਮਲ ਤੇਰੇ
ਧੋਏ,
ਮੇਰੇ ਸਤਿਗੁਰ ਦੀਨ ਦਿਆਲਾ,
ਸਤਿਗੁਰ ਦੀਨ ਦਿਆਲਾ,
ਮੇਰੇ ਸਤਿਗੁਰ ਦੀਨ ਦਿਆਲਾ,
ਸਤਿਗੁਰ ਦੀਨ ਦਿਆਲਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਮੇਰੇ ਸਤਿਗੁਰ ਦੀਨ ਦਿਆਲਾ, ਸਤਿਗੁਰ ਦੀਨ
ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ, ਮੇਰੇ ਸਤਿਗੁਰ ਦੀਨ ਦਿਆਲਾ।
ਇਸ ਤਰ੍ਹਾਂ ਹੀ ਪਿਆਰ ਦੀ ਲੋੜ ਹੈ। ਤੁਸੀਂ ਪੜੋ, ਮੇਰੇ ਸਾਈਂ ਤੂੰ ਕਰੋ ਦਇਆ, ਮੇਰੇ ਸਾਈਂ, ਤੁਹਾਨੂੰ ਇੰਜ ਲੱਗੇਗਾ ਜਿਵੇਂ ਗੱਲਾਂ ਕਰ ਰਹੇ ਗੁਰੂ। ਹੁਣ ਟਿਊਂ 'ਚ ਬੋਲਣਾ ਟਾਈਮ ਲੱਗ ਜਾਏਗਾ, ਸਮਾਂ ਪੂਰਾ। ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਹੁਣ ਤੁਸੀਂ ਪੜ੍ਹ ਰਹੇ ਹੋ, ਕਰ ਕਿਰਪਾ ਕਿਰਪਾਲ ਆਪੇ। ਇਹ ਬਾਣੀ ਵਿੱਚ ਖਾਸੀਅਤ ਹੈ, ਹੋਰ ਕਿਤੇ ਨਹੀਂ ਲੱਭੇਗੀ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਹਿਤਾ, ਬਿਨ ਭਗਤੀ ਤਨ ਹੋਸੀ ਛਾਰ। ਇਹ ਤੇਰਾ ਤਨ ਬਿਨਾ ਭਗਤੀ ਤੋਂ ਸੁਆਹ ਹੋ ਜਾਏਗਾ, ਮਿੱਟੀ ਹੋ ਜਾਏਗਾ। ਬਿਨ ਭਗਤੀ ਤਨ ਹੋਸੀ ਛਾਰ। ਇਹ ਉਪਦੇਸ਼ ਹੋ ਗਿਆ ਜੀ। ਹੁਣ ਉਹ ਭਗਤੀ ਆਵੇ ਕਿਵੇਂ? ਰਾਹ ਵੀ ਦਿੰਦੀ। ਆਪਣੀ ਭਗਤ ਦੇ ਦਿਆਲਾ, ਆਪਣੀ
ਭਗਤ ਦੇ ਦਿਆਲਾ,
ਆਪਣੀ ਭਗਤ ਦੇ ਦਿਆਲਾ,
ਆਪਣੀ ਭਗਤ ਦੇ ਦਿਆਲਾ।
ਬਿਨ ਭਗਤੀ ਤਨ ਹੋਸੀ ਛਾਰ। ਉਪਦੇਸ਼ ਹੋ ਗਿਆ ਜੀ ਵੀ ਬਿਨਾਂ ਭਗਤੀ ਤੋਂ ਸੁਆਹ ਸਰੀਰ ਮਿੱਟੀ। ਤੇ ਕਹਿੰਦੇ ਉਹ ਭਗਤੀ ਮੰਗਣ ਦਾ ਢੰਗ ਵੀ ਦੱਸਦੇ ਆ ਗੁਰੂ ਗ੍ਰੰਥ ਸਾਹਿਬ। ਆਪਣੀ ਭਗਤ ਦੇ ਮਹਾਰਾਜ, ਜਿਹਦੇ ਬਿਨਾਂ ਤਨ ਸੁਆਹ ਹੋ ਜਾਣਾ, ਮੈਨੂੰ ਦੇ। ਨਾਨਕ ਕੀ ਪ੍ਰਭ ਦੇ ਆਪਣੀ ਭਗਤੀ
ਲਾਏ,
ਨਾਨਕ ਕੀ ਪ੍ਰਭ
ਬੇਨਤੀ ਭਗਤੀ ਲਾਏ।
ਆਪਣੀ ਕਹਿਣਾ ਬੋਲੋ ਨਾਨਕ। ਫਿਰਤ ਫਿਰਤ ਪ੍ਰਭ
ਆਇਆ ਕਉ ਸਰਣਾਏ, ਪ੍ਰਭ ਆਇਆ ਪਰਿਆ ਕਉ ਸਰਣਾਏ।
ਫਿਰਤ ਫਿਰਤ ਆਹਾ ਨਾਨਕ ਕੀ ਪ੍ਰਭ
ਬੇਨਤੀ ਆਪਣੀ ਭਗਤੀ ਲਾਏ,
ਨਾਨਕ ਕੀ ਪ੍ਰਭ
ਬੇਨਤੀ ਆਪਣੀ ਭਗਤੀ ਲਾਏ।
ਤਾਂ ਗਤੀ ਹੈ। ਇਹ ਉਪਦੇਸ਼ ਹੈ। ਹੁਣ ਇਹ ਚੀਜ਼ ਆਵੇ ਕਿਵੇਂ? ਗੁਰੂ ਸਾਹਿਬ ਕਹਿੰਦੇ ਆ ਮੈਂ ਢੰਗ ਦੱਸਦਾ। ਗਰਭ ਨਾ ਕੀਜੇ ਰੇਣੋ ਵੀਜੇ ਤਾਂ ਗਤ ਜੀਏ ਤੇਰੀ। ਇਹ ਉਪਦੇਸ਼ ਹੋ ਗਿਆ ਜੀ। ਕਹਿੰਦੇ ਇਹ ਰੇਣ ਆਵੇ ਕਿਵੇਂ? ਇੰਜ ਮੰਗ ਗੁਰੂ ਕੋਲੋਂ। ਸਭ ਕੀ ਰੇਣ ਹੋਏ ਮਨ ਮੇਰਾ, ਸਭ ਕੀ
ਰੇਣ ਹੋਏ ਮਨ ਮੇਰਾ,
ਸਭ ਕੀ ਰੇਣ ਹੋਏ ਮਨ ਮੇਰਾ,
ਰੇਣ ਹੋਏ ਮਨ ਮੇਰਾ।
ਐਹ ਬੁੱਧ ਤਜਾਵੋ।
ਐ ਬੁੱਧ ਤਜਾਵੋ,
ਐ ਬੁੱਧ ਤਜਾਵੋ,
ਐ ਬੁੱਧ ਤਜਾਵੋ।
ਸਭ ਕੀ ਰੇਣ ਹੋਏ, ਸਭ ਕੀ ਰੇਣ ਹੋਏ ਮਨ
ਮੇਰਾ।
ਕੁਝ ਸਰੀਰ ਸ਼ਾਇਦ ਨਾ ਸਮਝ ਨੂੰ, ਗੱਲ ਥੋੜੀ ਬਰੀਕ ਹੈ। ਉਪਦੇਸ਼ ਰੂਪ ਵੀ ਹੈ, ਗਰਬ ਨਾ ਕੀਜੇ, ਰੇਣ ਹੋਈ ਜੇ ਤਾਂ ਗਤ ਜੀ, ਜਿਹੜੇ ਇਹ ਉਪਦੇਸ਼ ਹੈ। ਹੁਣ ਕਹਿੰਦੇ ਨਹੀਂ ਆਂਦਾ ਤੇ ਬੇਨਤੀ ਕਰ, ਸਭ ਕੀ ਰੇਣ ਹੋਏ, ਗੁਰੂ ਗੋਬਿੰਦ ਸਿੰਘ ਜੀ ਮੇਰੇ ਤੇ ਕਿਰਪਾ ਕਰੋ, ਆਖੋ ਸਤ। ਮੈਂ ਦੂਜੇ ਦੇ ਔਗਣ ਨਾ ਫਰੋਲਾਂ, ਸਾਰਿਆਂ ਦੀ ਰੇਣ ਮੇਰਾ ਮਨ ਹੋਵੇ, ਆਖੋ ਸਤ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਏ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਹੈ।
ਧੰਨ ਧੰਨ ਸ੍ਰੀ ਗੁਰੂ। ਵਾਹ। ਓ ਧੰਨ ਧੰਨ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰੀ ਉਪਮਾ ਨਿਆਰੀ ਹੈ।
ਇਹ ਗੱਲਾਂ ਬਰੀਕ ਨੇ।